ਹਾਂ, ਕੋਈ ਪੈਸੇ ਦੇਣ ਦੀ ਲੋੜ ਨਹੀਂ।
ਲੋੜ ਨਹੀਂ।
ਫਰਜ਼ ਕਰੋ ਹੁਣ ਦੇਖੋ, ਏਸੀ ਤਾਂ ਖਰੀਦਣਾ ਸਭ ਨੇ, ਫਰਿੱਜ ਵੀ ਖਰੀਦਣਾ, ਪਰ ਉੱਥੋਂ ਕਿਉਂ ਨਾ ਖਰੀਦਿਆ ਜਾਵੇ ਜਿੱਥੋਂ ਆਪਾਂ ਨੂੰ ਬੈਨੀਫਿਟ ਮਿਲਦੇ ਹੋਣ?
ਬੈਨੀਫਿਟ ਮਿਲਦੇ, ਸਹੀ ਗੱਲ ਆ।
ਹੈ ਕਿਸ
ਏਸੀ ਖਰੀਦੋਗੇ, ਸੁਣਨ ਵਾਲੀ ਗੱਲ ਹੈ, ਏਸੀ ਖਰੀਦੋਗੇ, ਇਲੈਕਟ੍ਰੀਕਲ ਸਕੂਟੀ ਫ੍ਰੀ ਜਿੱਤ ਸਕਦੇ ਹੋ ਏਸੀ ਖਰੀਦਣ ਤੇ।
ਹਾਂਜੀ।
ਬਹੁਤ ਵੱਡੀ ਚੀਜ਼ ਕਹਿ ਰਿਹਾ, ਬਹੁਤ ਨਜਾਇਜ਼।
ਤੇ ਇਹ ਤੋਂ ਬਾਅਦ ਆਪਣੇ ਤਿੰਨ ਗਿਫਟ ਹੋਰ ਨੇ।
ਓਕੇ।
ਇਹਦੇ ਚੋਂ ਚੁਆਇਸ ਕਰ ਸਕਦਾ ਕਸਟਮਰ ਨੇ ਕੀ ਲੈਣਾ ਹੈ।
ਮੈਂ ਕਹਿੰਦੀ ਤੁਹਾਨੂੰ ਬਚੂ ਕੀ ਫਿਰ ਇਸ ਹਿਸਾਬ ਨਾਲ। ਕਿਸੇ ਨੇ ਡੱਬਾ ਬੰਦ ਏਸੀ ਮਾਰਕੀਟ ਨਾਲੋਂ ਘੱਟ ਰੇਟ ਤੇ ਲੈ ਕੇ ਜਾਣਾ, ਇਹ ਨਾ ਸੋਚੋ ਕਿ ਮਾਰਕੀਟ ਤੋਂ ਘੱਟ ਰੇਟ ਹੈ ਤਾਂ ਕਮੀ ਨਿਕਲੂਗੀ। ਡੱਬਾ ਬੰਦ ਦੀ ਗੱਲ ਕਰ ਰਿਹਾ, ਵਿਦ ਵਾਰੰਟੀ।
ਹਾਂਜੀ।
ਮਾਰਕੀਟ 'ਚ ਰੇਟ ਪਤਾ ਹਾਂ, ਮਾਰਕੀਟ ਰੇਟ ਪਤਾ ਕਰਕੇ ਫੇਰ ਲਾ ਵੀ ਆਪਾਂ ਰਿਮੋਟ ਨਾਲ ਐਲਈਡੀਆਂ ਚਲਾਈਆਂ ਨੇਗੀਆਂ ਹਨਾ, ਰਿਮੋਟ ਨਾਲ ਹੋਰ ਕੁਝ ਚਲਾਇਆ ਕਰ, ਰਿਮੋਟ ਵਾਲੇ ਪੱਖੇ ਆ ਗਏ ਮਿੱਤਰੋ।
ਵਾਰੰਟੀ ਵੀ ਦਸ ਸਾਲ ਦੀ।
ਇਹ ਚੀਜ਼ਾਂ ਜੇ ਮੈਂ ਤੁਹਾਨੂੰ ਇਸ ਸਵਾਲ ਪੁੱਛਣ ਵੀ ਲੱਗਿਆ ਸੀਗਾ, ਇੰਡਕਸ਼ਨ ਚੁੱਲ੍ਹਾ ਕਰਤਾ, ਕਹਿੰਦੇ ਇੰਡਕਸ਼ਨ ਵਾਲੇ ਦੇ ਭਾਂਡੇ ਸਪੈਸ਼ਲ ਲੈਣੇ ਪੈਂਦੇ ਆ।
ਜਿਹੜਾ ਮਰਜ਼ੀ ਭਾਂਡਾ।
ਜਿਹੜਾ ਮਰਜ਼ੀ ਭਾਂਡਾ।
ਚਾਦਰ ਤਾਂ ਇਕੱਠੀ ਹੁੰਦੀ ਹੋਣੀ, ਦੇਖੀ ਹੋਣੀ ਜੀ।
ਹਾਂ।
ਹੁਣ ਇੱਥੇ ਗੱਦਾ ਵੀ ਇਕੱਠਾ ਹੋਊਗਾ।
ਬਸ ਤੁਸੀਂ ਆਹ ਸਮਝ ਸਕਦੇ ਹੋ ਬਾਈ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਜੀ ਗਰਮੀ ਸ਼ੁਰੂ ਹੋ ਗਈ ਤੇ ਗਰਮੀ ਦੇ ਸਮਾਨ ਤੇ ਕੋਈ ਆਫਰ ਨਹੀਂ ਆਈ ਹਨਾ। ਸਾਰੇ ਭਰਾ ਇਹ ਚੀਜ਼ ਦੀ ਕਰ ਰਹੇ ਸੀ ਉਡੀਕ ਤੇ ਅੱਜ ਬਈ ਗਰਮੀਆਂ ਦੇ ਸਮਾਨ, ਮੰਨ ਕੇ ਚਲੋ ਆਪਾਂ ਗਰਮੀਆਂ ਦੇ ਵਿੱਚ ਏਸੀ ਵੀ ਆਪਣੇ ਕੁਛ ਕੁ ਭਰਾ ਲਵਾਉਣ ਨੂੰ ਕਹਿੰਦੇ ਹੁੰਦੇ ਨੇ, ਜਾਂ ਫਿਰ ਕਹਿੰਦੇ ਕਿ ਕੂਲਰ ਤੋਂ ਸਟਾਰਟ ਕਰ ਲਓ ਹਨਾ, ਭਾਵੇਂ ਫਰਿੱਜ, ਇਲੈਕਟ੍ਰੋਨਿਕਸ ਦੀ ਕੋਈ ਵੀ ਚੀਜ਼। ਜਿਹੜੇ ਤਾਂ ਆਪਣੇ ਭਰਾ ਲੋਕਲ ਉਰੋਂ ਦੇ ਹੈਗੇ ਨੇ, ਮੈਂ ਤੁਹਾਨੂੰ ਐਡਰੈਸ ਵੀ ਦੱਸ ਦਿੰਦਾ, ਉਸ ਤੋਂ ਪਹਿਲਾਂ ਦੋ ਤਿੰਨ ਚੀਜ਼ਾਂ ਕਲੀਅਰ ਕਰ ਦਿੰਦਾ। ਦੜਬੇ ਦੇ ਵਿੱਚ ਪਹੁੰਚਣਾ ਪਊਗਾ ਗਰਗ ਟੈਲੀਕਾਮ ਤੇ। ਬਾਕੀ ਭਰਾ ਆਪਣੇ ਨਾਲ ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ, ਤੇ ਇੱਕ ਵਾਰੀ ਆਪਣੇ ਜਿੰਨੇ ਭਰਾ ਦੇਖਣਾ ਵੀ ਆਪਣਾ ਪ੍ਰੋਪਰ ਐਡਰੈਸ ਕਿੱਥੇ ਪੈਂਦਾ ਮਾੜਾ ਦੱਸਿਓ, ਉਸ ਤੋਂ ਬਾਅਦ ਆਫਰਾਂ ਦੱਸਾਂਗੇ।
ਆਪਣਾ ਜੀ ਜਦੋਂ ਆਪਾਂ ਪੁਲ ਥੱਲੋਂ ਆਉਣੇ ਆ, ਸਿੱਧਾ ਸਾਰਾ ਬਰਾ- ਬਾਜ਼ਾਰ ਕ੍ਰਾਸ ਕਰਕੇ ਟੋਟਲ ਅੱਗੇ ਟੀ ਪੁਆਇੰਟ ਆ ਜਾਂਦਾ ਹੈ।
ਹਾਂਜੀ।
ਸਮੂਰਾਂ ਨੂੰ ਸੜਕ ਮੁੜਦੇ, ਇੱਕ ਮੁੜਦੇ ਖਨਾਲ ਨੂੰ, ਨੇੜੇ ਆਪਣੇ ਬੰਗਾਲੀ ਡਾਕਟਰ ਹੈ, ਉੱਥੇ ਸ਼ੋਰੂਮ ਆਪਣਾ ਅ, ਗਰਗ ਇੰਟਰਪ੍ਰਾਈਜ਼ ਦੇ ਨਾਮ ਤੋਂ। ਗਰਗ ਵਾਲੇ ਜਿਹਨੂੰ ਮਰਜ਼ੀ ਪੁੱਛ ਲੈ, ਗਰਗ ਵਾਲਾ ਨਾਮ ਸਾਰੇ ਜਾਣਦੇ।
ਗਰਗ ਟੈਲੀਕਾਮ, ਗਰਗ ਇੰਟਰਪ੍ਰਾਈਜ਼, ਇਹ ਨਾਮ ਮਸ਼ਹੂਰ ਹੈਗੇ ਨੇਗੇ। ਦੜਬੇ ਦੇ ਵਿੱਚ ਸਿਰਫ ਇੱਕ ਹੀ ਰੋਡ ਹੈ, ਲਿੰਕ ਰੋਡ, ਮੇਨ ਬਾਜ਼ਾਰ ਦੇ ਰੋਡ ਪੈਂਦੇ ਨੇ। ਕਿਸੇ ਮਰਜ਼ੀ ਨੂੰ ਪੁੱਛ ਲਓ, ਤੁਸੀਂ ਗੂਗਲ ਤੇ ਵੀ ਸਰਚ ਕਰ ਲਓਗੇ। ਬੱਸ ਸਟੈਂਡ ਦੇ ਜਦੋਂ ਉਤਰੋਗੇ ਤੁਸੀਂ, ਬਾਈ ਬੱਸ ਚ ਆ ਰਹੇ ਹੋਗੇ ਤਾਂ ਸਿੱਧਾ ਰੋਡ ਤੇ ਜਾ ਚਲਿਓ, ਜਮੀ ਲਾਸਟ ਤੇ ਜਾ ਕੇ ਟੀ ਪੁਆਇੰਟ ਆ ਜਾਊਗਾ, ਖੱਬੇ ਹੱਥ ਮੁੜ ਜਾਓ, ਦੋ ਤੋਂ ਤਿੰਨ ਦੁਕਾਨਾਂ ਛੱਡ ਕੇ ਤੁਸੀਂ ਖੱਬੇ ਹੱਥ ਦੇਖੋਗੇ ਗਰਗ ਟੈਲੀਕਾਮ ਜਾਂ ਗਰਗ ਇੰਟਰਪ੍ਰਾਈਜ਼ ਦਾ ਬੋਰਡ ਹੈ। ਹੁਣ ਗੱਲ ਕਰਦੇ ਹੋ ਕਿ ਆਫਰ ਦੀ ਕੀ ਹੈ। ਤੁਸੀਂ ਘਰਾਂ ਦੇ ਵਿੱਚ ਕੋਈ ਵੀ ਇਲੈਕਟ੍ਰੋਨਿਕ ਚੀਜ਼ ਲੈਣ ਦੀ ਸੋਚ ਰਹੇ ਹੋ, ਕੁਝ ਵੀ ਐਵਰੀਥਿੰਗ, ਭਾਵੇਂ ਵਾਸ਼ਿੰਗ ਮਸ਼ੀਨ ਹੈ, ਭਾਵੇਂ ਫਰਿੱਜ, ਭਾਵੇਂ ਐਲਈਡੀ, ਭਾਵੇਂ ਕੂਲਰ, ਭਾਵੇਂ ਏਸੀ। ਹੁਣ ਗਰਮੀਆਂ ਦਾ ਸੀਜ਼ਨ ਆ ਗਿਆ, ਹੁਣ ਏਸੀ ਤੇ ਕੂਲਰ ਕਣੀ ਵੀਰੇ ਬਹੁਤ ਜਾਣਗੇ।
ਬਿਲਕੁਲ।
ਜਿਹੜੇ ਤਾਂ ਦੜਬੇ ਤੋਂ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਰਹਿੰਦੇ ਨੇ, ਤੁਸੀਂ ਸਾਰੇ ਸਿਆਣੇ ਹੋਗੇ, ਚੈੱਕ ਕਰ ਲਿਓ ਆਪਦੇ ਆਪ ਨੂੰ, ਜਿਹੜੇ ਥੋੜੇ ਪਿੰਡਾਂ ਪੁੰਡਾਂ ਵਾਲੇ ਜਾਂ ਸ਼ਹਿਰ ਵਾਲੇ ਕੁਝ ਵੀ ਲਾ ਲਓ, ਉਹਨਾਂ ਲਈ ਤਾਂ ਸਭ ਤੋਂ ਵੱਡਾ ਆਫਰ ਇਹ ਹੈ ਕਿ ਤੁਸੀਂ ਇੱਕ ਰੁਪਿਆ ਨਹੀਂ ਲੈ ਕੇ ਆਉਣਾ।
ਹਾਂਜੀ।
ਆਪਾਂ ਅਗਲੇ ਨੂੰ ਜ਼ੀਰੋ ਡਾਊਨ ਪੇਮੈਂਟ ਤੇ ਕੋਈ ਵੀ ਇਲੈਕਟ੍ਰੋਨਿਕਸ ਚੀਜ਼ ਦੇ ਦਾਂਗੇ।
ਬਿਲਕੁਲ ਜੀ।
ਹਨਾ ਜੀ?
ਹਾਂ, ਕੋਈ ਪੈਸੇ ਦੇਣ ਦੀ ਲੋੜ ਨਹੀਂ।
ਲੋੜ ਨਹੀਂ।
ਫਰਜ਼ ਕਰੋ ਹੁਣ ਦੇਖੋ, ਏਸੀ ਤਾਂ ਖਰੀਦਣਾ ਸਭ ਨੇ, ਫਰਿੱਜ ਵੀ ਖਰੀਦਣਾ, ਪਰ ਉੱਥੋਂ ਕਿਉਂ ਨਾ ਖਰੀਦਿਆ ਜਾਵੇ ਜਿੱਥੋਂ ਆਪਾਂ ਨੂੰ ਬੈਨੀਫਿਟ ਮਿਲਦੇ ਹੋਣ?
ਹਾਂ। ਬੈਨੀਫਿਟ ਮਿਲਦੇ, ਸਹੀ ਗੱਲ ਆ।
ਹੈ, ਕਿਸ਼ਤਾਂ ਵੀ ਆਸਾਨ ਬਣ ਜਾਣ ਤੇ ਨਾਲ ਆਫਰ ਵੀ ਬਹੁਤ ਜ਼ਿਆਦਾ ਸਾਰੇ ਮਿਲਣ। ਇੱਕ ਤਾਂ ਦੁਕਾਨ ਦੇ ਵਿੱਚ ਕਿਤੇ ਕੁਝ ਮਿਲਦਾ ਨਹੀਂ, ਇਕੱਲਾ ਏਸੀ ਮਿਲੂਗਾ, ਪਰ ਇੱਕ ਹੁੰਦੀ ਹੈ ਕਿ ਤੇ ਏਸੀ ਨਾਲ ਹੋਰ ਵੀ ਬਹੁਤ ਸਮਾਨ ਮਿਲੂਗਾ।
ਹਾਂ।
ਤੇ ਰੇਟ ਵੀ ਘੱਟ ਮਿਲੂਗਾ।
ਤੇ ਜਿਹੜੇ ਭਰਾ ਇਹ ਕਹਿਣਗੇ ਕਿ ਯਾਰ ਅਸੀਂ ਪੰਜਾਹ ਕਿਲੋਮੀਟਰ ਤੋਂ ਦਾਇਰੇ ਤੋਂ ਥੋੜਾ ਜਿਹਾ ਬਾਹਰ ਜਾਂਦੇ ਹਾਂ, ਪੰਜਾਹ ਤੋਂ ਸੱਠ ਹੋ ਜੂ, ਕੋਈ ਟੈਨਸ਼ਨ ਨਾ ਲਿਓ, ਪਰ ਜਿਹੜੇ ਜ਼ਿਆਦਾ ਡਿਸਟੈਂਸ ਦੇ ਫਰਕ ਨਾਲ ਰਹਿੰਦੇ ਨੇ ਤੇ ਉਹਨਾਂ ਲਈ ਉਸ ਤੋਂ ਤਕੜੀ ਆਫਰ ਹੋਰ ਹੈ। ਤਕੜੀ ਆਫਰ ਕੀ ਹੈਗੀ? ਤੁਸੀਂ ਜੋ ਵੀ ਇਲੈਕਟ੍ਰੋਨਿਕਸ ਚੀਜ਼ ਹੈਗੀ ਉਹ ਇਹੋ ਜਿਹੇ ਰੇਟ ਤੇ ਲੈ ਜਾਓਗੇ, ਤੁਹਾਨੂੰ ਆਪਦੀ ਲੋਕਲ ਮਾਰਕੀਟ ਤੋਂ ਵੀ ਮਿਲਣਾ ਨਹੀਂਗਾ। ਭਾਵੇਂ ਉੱਥੇ ਪਹਿਲਾਂ ਰੇਟ ਟਰਾਈ ਕਰਕੇ ਫੇਰ ਉਰੇ ਵਿਜ਼ਿਟ ਕਰ ਲਿਓ। ਉਸ ਤੋਂ ਬਾਅਦ ਜੋ ਅੱਜ ਗਿਫਟ ਨਾਲ ਦਵਾਂਗੇ ਉਹਨੂੰ ਸੁਣ ਕੇ ਤੁਸੀਂ ਬਿਲਕੁਲ ਰਹਿ ਜਾਓਗੇ ਹੈਰਾਨ। ਹੁਣ ਇਹਨਾਂ ਦੇ ਸਕਰੀਨ ਤੇ ਕੰਟੈਕਟ ਨੰਬਰ ਚੱਲ ਰਿਹਾ। ਜਿਹੜੇ ਤਾਂ ਲੋਕਲ ਹੈ, ਜਿਨ੍ਹਾਂ ਨੇ ਜੀ ਬਿਨਾਂ ਕਿਸੇ ਡਾਊਨ ਪੇਮੈਂਟ ਤੋਂ ਆਸਾਨ ਕਿਸ਼ਤਾਂ ਦੇ ਉੱਤੇ ਸਮਾਨ ਲੈਣਾ ਹੈ, ਉਹ ਤਾਂ ਕਦੋਂ ਮਰਜ਼ੀ ਉਰੇ ਵਿਜ਼ਿਟ ਕਰ ਲੈਣ। ਜਿਹੜੇ ਭਰਾ ਆਪਣੇ ਦੂਰ ਬੈਠੇ ਨੇ, ਪੰਜਾਹ ਕਿਲੋਮੀਟਰ ਤੋਂ ਦੂਰ ਨੇਗੇ, ਉਹ ਆਪਦਾ ਮਾਰਕੀਟ 'ਚੋਂ ਰੇਟ ਟਰਾਈ ਕਰਕੇ ਉਰੇ ਫੇਰ ਵਿਜ਼ਿਟ ਕਰ ਲਓ, ਤੁਸੀਂ ਜ਼ਮੀਨ ਆਸਮਾਨ ਦਾ ਫਰਕ ਦੇਖ ਲਓਗੇ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਗਰਮੀਆਂ ਦੇ ਵਿੱਚ ਜਿਨ੍ਹਾਂ ਦੇ ਘਰੇ ਕੂਲਰ ਨੇਗੇ, ਉਹ ਕਹਿੰਦੇ ਨੇ ਕਿ ਅਸੀਂ ਏਸੀ ਜਾਣਾ ਹੈ, ਜਾਂ ਜਿਨ੍ਹਾਂ ਦੇ ਘਰੇ ਪਹਿਲਾਂ ਪੱਖੇ ਸੀ ਉਹ ਕੂਲਰਾਂ ਤੇ ਜਾਣ ਨੂੰ ਕਹਿੰਦੇ ਨੇਗੇ।
ਹਾਂਜੀ, ਕੂਲਰ
ਜੇ ਆਪਾਂ ਏਸੀ ਦੀ ਗੱਲ ਕਰੀਏ, ਆਹ ਵੈਰਾਈਟੀ ਸਾਰੀ ਪਈ ਹੈ, ਇੱਕ ਵਾਰੀ ਚੈੱਕ ਕਰਾਈ ਕਿੰਨੇ ਤੋਂ ਕਿੰਨੇ ਟਨ ਦੇ ਅਵੇਲੇਬਲ ਨੇ ਪਹਿਲੀ ਗੱਲ ਤਾਂ।
ਡੇਢ ਟਨ, ਇੱਕ ਟਨ, ਦੋ ਟਨ, ਜਿਹੜਾ ਮਰਜ਼ੀ ਲੈ ਲੇ, ਹਰ ਇੱਕ ਤਰ੍ਹਾਂ ਦੇ ਏਸੀ ਮਿਲੂਗਾ।
ਹਾਂਜੀ, ਜਿਹੜਾ ਮਰਜ਼ੀ ਲੈ ਲੇ ਮਿਲ ਜੂਗਾ।
ਹਾਂਜੀ
ਹੁਣ ਆਪਣਾ ਭਰਾ ਜੀ ਆਪਣੇ ਤੋਂ ਏਸੀ ਲੈਣ ਨੂੰ ਕਹਿੰਦਾ ਹੈਗਾ, ਮੈਂ ਕਹਿੰਦਾ ਇਹੋ ਜਿਹੀ ਆਫਰ, ਮੈਂ ਕਹਿੰਦਾ ਇਕੱਲਾ ਦਿੜਬਾ ਛੱਡੋ, ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਕੱਢੀ ਹੋਊਗੀ। ਏਸੀ ਖਰੀਦੋਗੇ, ਸੁਣਨ ਵਾਲੀ ਗੱਲ ਹੈ, ਏਸੀ ਖਰੀਦੋਗੇ ਇਲੈਕਟ੍ਰੀਕਲ ਸਕੂਟੀ ਫ੍ਰੀ ਜਿੱਤ ਸਕਦੇ ਹੋ ਏਸੀ ਖਰੀਦਣ ਤੇ।
ਬਿਲਕੁਲ ਜੀ। ਹਾਂਜੀ ਬਹੁਤ ਬਿਲਕੁਲ ਜੀ।
ਬਹੁਤ ਵੱਡੀ ਚੀਜ਼ ਕਹਿ ਰਿਹਾ, ਬਹੁਤ ਨਜਾਇਜ਼ ਵੱਡੀ ਚੀਜ਼ ਹੋ ਗਈ।
ਹਾਂਜੀ
ਹੁਣ ਐ ਲਾ ਲਓ, ਹੁਣ ਤੁਸੀਂ ਕਹੋਗੇ ਕਿ ਯਾਰ ਏਸੀ ਤੋਂ ਮਹਿੰਗਾ ਤਾਂ ਸਕੂਟੀ ਹੈ, ਅਸੀਂ ਇਹ ਕਿਵੇਂ ਜਿੱਤ ਸਕਦੇ ਹਾਂ? ਹੁਣ ਚੀਜ਼ਾਂ ਕਿਵੇਂ ਹੋਣਗੀਆਂ, ਬੰਦਾ ਕਿਵੇਂ ਜਿੱਤ ਸਕਦਾ ਇਹਨੂੰ ਇਹ?
ਹਾਂਜੀ, ਇਹਦੇ 'ਚ ਹੁਣ ਦੇਖੋ, ਪਹਿਲਾਂ ਤਾਂ ਮੈਂ ਏਸੀ ਦੀ ਆਫਰ ਦੱਸ ਦਿੰਦਾ ਇੱਕ।
ਹਾਂ, ਏਸੀ ਦੀ ਆਫਰ ਦੱਸੋ।
ਹੁਣ ਫਰਜ਼ ਕਰੋ ਕਿਸੇ ਨੇ ਏਸੀ ਲੈਣਾ ਤਾਂ ਹੁਣ ਦੇਖੋ ਚਾਲੀ ਪੰਤਾਲੀ ਹਜ਼ਾਰ ਰੁਪਇਆ ਲਾਉਣਾ ਬਹੁਤ ਔਖਾ ਹੈ, ਵੀ ਕੈਸ਼ ਲਾਉਣੇ ਇੰਨੇ ਪੈਸੇ ਔਖੇ ਨੇ ਹਰ ਇੱਕ ਬੰਦੇ ਲਈ।
ਏਸੀ ਲੈਣਾ। ਹਾਂਜੀ, ਹਾਂ,
ਤਾਂ ਉਹਦੇ 'ਚ ਕੀ ਕਰੇ, ਆਪਾਂ ਨੇ ਕਿਸ਼ਤਾਂ ਬਣਾਤੀਆਂ ਦੋ ਹਜ਼ਾਰ ਰੁਪਏ ਦੀ, ਦੋ ਹਜ਼ਾਰ ਰੁਪਏ ਦੀ ਕਿਸ਼ਤ ਬਣਾਤੀ ਏਸੀ ਦੀ, ਤੇ ਉਹਨੂੰ ਇੱਕ ਪੈਸਾ ਦੇਣ ਦੀ ਲੋੜ ਨਹੀਂ ਸਾਨੂੰ, ਸਿਰਫ ਇੱਕ ਕਿਸ਼ਤ ਦੇ ਜੇ, ਇੱਕ ਕਿਸ਼ਤ ਦੇ ਜੇ, ਏਸੀ ਆਪਦੇ ਘਰੇ ਲੈ ਜੇ।
ਠੀਕ ਹੈ। ਹਾਂਜੀ, ਹਾਂ, ਆਓ ਜਿੰਨੀਆਂ ਤੁਹਾਡੀਆਂ ਕਿਸ਼ਤਾਂ ਬਣ ਗਈਆਂ, ਮੰਨ ਕੇ ਚੱਲੋ ਤੁਸੀਂ ਚਾਲੀ ਹਜ਼ਾਰ ਦੇ ਏਸੀ ਲਿੱਤਾ, ਉਹਦੀਆਂ ਚਾਲੀ ਹਜ਼ਾਰ ਦੀਆਂ ਕਰਾ ਲਈਆਂ ਕਿਸ਼ਤਾਂ, ਇੱਕ ਕਿਸ਼ਤ ਭਰ ਦਿਓ, ਬਾਕੀ ਕਿਸ਼ਤ ਹੀ ਭਰਨੀ ਹੈ, ਕੋਈ ਨਹੀਂ ਕਿ ਡਾਊਨ ਪੇਮੈਂਟ, ਕਿਸ਼ਤ ਹੀ ਭਰਨੀ ਹੈ, ਬਾਕੀ ਵੀ ਕਿਸ਼ਤਾਂ ਭਰਨੀਆਂ ਨੇ ਕੋਈ ਬਿਨਾਂ ਪੈਸਾ ਦਿੱਤੇ।
ਹਾਂ ਹਾਂ,
ਉਸ ਤੋਂ ਬਾਅਦ ਤੁਹਾਨੂੰ ਏਸੀ ਵੀ ਲੈ ਜਾਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਅਗਲੇ ਨੂੰ ਕੂਪਨ ਦੇਵਾਂਗੇ ਜੀ ਫਿਰ।
ਇੱਕ ਕੂਪਨ ਦੇਵਾਂਗੇ ਜੀ ਆਪਾਂ ਜਿਹਦੇ ਵਿੱਚ ਪਚਵੰਜਾ ਇਨਾਮ ਨੇ।
ਹੂੰ,
ਇਹ ਅਲੱਗ ਹੈ, ਸਕੂਟਰੀ ਅਲੱਗ ਹੈ, ਦੋ ਤਰ੍ਹਾਂ ਦੇ ਕੂਪਨ ਨੇ, ਦੋ ਕੂਪਨ ਦੇਵਾਂਗੇ ਆਪਾਂ, ਇੱਕ ਨਹੀਂ ਦਿੰਦੇ।
ਸਕੂਟੀ ਅਲੱਗ ਹੀ ਹੈ। ਓਕੇ, ਹਾਂਜੀ
ਸਕੂਟਰੀ ਦਾ ਅਲੱਗ ਹੈ, ਇਹ ਪਚਵੰਜਾ ਨਾਮਾਂ ਦਾ ਕੂਪਨ ਅਲੱਗ ਹੈ।
ਹਾਂਜੀ, ਹਾਂ
ਇਹਦੇ 'ਚ ਵੀ ਬਹੁਤ ਵੱਡੇ ਇਨਾਮ ਨੇ, ਬੈੱਡ ਆ ਗਿਆ, ਵਾਸ਼ਿੰਗ ਮਸ਼ੀਨ ਆ ਗਈ ਜਿਵੇਂ ਆਟੋਮੈਟਿਕ ਪਈ ਹੈ, ਤੇ ਇੰਡਕਸ਼ਨ ਚੁੱਲ੍ਹੇ, ਇਸ ਤਰ੍ਹਾਂ ਦੇ ਬਹੁਤ ਇਨਾਮ ਨੇ, ਗਿਣਨੇ ਤਾਂ ਬਹੁਤ ਟਾਈਮ ਲੱਗ ਜਾਣਾ।
ਹਾਂ ਹਾਂ ਹਾਂ, ਕੁੱਲ ਪਚਵੰਜਾ ਇਨਾਮ ਹੈ।
ਹਾਂਜੀ, ਅਲੱਗ ਤੋਂ
ਇਹ ਕੂਪਨ ਤਾਂ ਹੈਗਾ ਅਲੱਗ ਤੋਂ। ਜਿਹੜਾ ਭਰਾ ਕੱਲਾ ਸਪੈਸ਼ਲ ਏਸੀ ਖਰੀਦੂਗਾ ਉਹਨੂੰ ਇੱਕ ਅਲੱਗ ਤੋਂ ਕੂਪਨ ਦਵਾਂਗੇ, ਜਿਹਦੇ ਡਰਾ ਦੇ ਵਿੱਚ ਆਪਾਂ ਕੱਢਾਂਗੇ ਸਕੂਟੀ।
ਸਕੂਟਰੀ, ਤੇ ਉਹਦੇ ਉਦੋਂ ਇਲਾਵਾ ਇੱਕ ਹਜ਼ਾਰ ਰੁਪਏ ਦੇਖੋ ਕੈਸ਼ਬੈਕ ਇਹ ਆਪਾਂ ਹਰ ਇੱਕ ਆਈਟਮ ਨਾਲ ਦੇ ਰਹੇ ਹਾਂ ਹਰ ਇੱਕ ਨੂੰ, ਹਜ਼ਾਰ ਰੁਪਏ ਕੈਸ਼ਬੈਕ ਹਰ ਇੱਕ ਆਈਟਮ ਨਾਲ ਦਿੰਦੇ ਹੀ ਆਪਾਂ, ਆਲਰੇਡੀ ਇਹ ਚੱਲੇ ਰਿਹਾ ਆਪਣੇ ਕੋਲ।
ਠੀਕ ਹੈ ਜੀ, ਓਕੇ, ਹਾਂ ਦਿੰਨੇ ਆ ਜੀ। ਠੀਕ ਹੈ,
ਤੇ ਇਹ ਤੋਂ ਬਾਅਦ ਆਪਣੇ ਤਿੰਨ ਗਿਫਟ ਹੋਰ ਨੇ, ਇਹਦੇ ਚੋਂ ਚੁਆਇਸ ਕਰ ਸਕਦਾ ਕਸਟਮਰ ਨੇ ਕੀ ਲੈਣਾ।
ਓਕੇ। ਮੈਂ ਕਹਿੰਦੀ ਤੁਹਾਨੂੰ ਬਚੂਗੀ ਫਿਰ ਇਸ ਹਿਸਾਬ ਨਾਲ।
ਬਾਈ ਹੋਰ ਤਾਂ ਸਮਾਜ ਸੇਵਾ ਕਰਨ ਲੱਗੇ ਪਏ ਨੇ।
ਹਾਂ, ਤਿੰਨ ਗਿਫਟ ਹੋਰ ਨੇ, ਜਿਹੜਾ ਮਰਜ਼ੀ ਲੈ ਲੇ।
ਅੱਛਾ, ਤਿੰਨਾਂ ਦੇ ਵਿੱਚੋਂ ਬੰਦਾ ਕਿਹੜਾ ਮਰਜ਼ੀ ਅੱਗੇ ਲੈ ਜੇ।
ਇੱਕ ਅਗਲਾ ਕਹਿੰਦਾ ਯਾਰ ਆਹ ਤਾਂ ਹੈਗੀ ਆ, ਮੈਨੂੰ ਲੋੜ ਨਹੀਂ, ਵਾਚ ਲੈ ਲੇ।
ਹਾਂ ਹਾਂ, ਏਅਰਪੋਰਟ ਲੈ ਲੈ ਤਾਂ ਕੈਟਲ ਲੈ ਲਿਆ ਆਪਣੇ, ਠੀਕ ਹੈ।
ਵਾਚ ਵੇਖ ਤਾਂ ਏਅਰਪੋਰਟ ਲੈ ਲੇ, ਇਹ ਨਹੀਂ ਲੈਣੇ ਤਾਂ ਕੈਟਲ ਲੈ ਲੇ। ਤਿੰਨਾਂ ਚੋਂ ਕੋਈ ਮਰਜ਼ੀ ਚੁਆਇਸ ਕਰ ਸਕਦਾ।
ਚੋਇਸ ਹੈ। ਏਸੀ ਦੇ ਨਾਲ ਜੇ ਤੁਸੀਂ ਇਕੱਲਾ ਏਸੀ ਖਰੀਦੋਗੇ, ਏਸੀ ਦੇ ਨਾਲ ਸਕੂਟੀ ਜਿੱਤਣ ਦਾ ਮੌਕਾ ਤੁਹਾਨੂੰ ਮਿਲੂਗਾ ਬਿਲਕੁਲ ਫ੍ਰੀ ਦੇ ਵਿੱਚ।
ਹਾਂਜੀ,
ਇਹਦਾ ਕੁਝ ਉਹ ਨਹੀਂ ਕਰਨਾ ਤਾਂ ਕੂਪਨ ਦਵਾਂਗੇ। ਹੁਣ ਕਹੋਗੇ ਆਪਣੇ ਜਿਹੜੇ ਭਰਾ ਕਹਿੰਦੇ ਨੇ ਕਿ ਅਸੀਂ ਏਸੀ ਨਹੀਂ ਲੈਣਾ, ਅਸੀਂ ਲੈਣਾ ਵੀਰੇ ਕੂਲਰ, ਕੂਲਰ ਤੇ ਕੀ ਆਫਰ ਹੈ, ਜਾਂ ਲੈਣਾ ਫਰਿੱਜ, ਫਰਿੱਜ ਤੇ ਕੀ ਆਫ, ਫਰਿੱਜ ਤੇ ਕੀ ਆਫਰ ਹੈ ਜੀ? ਗੱਲ ਕਰੀਏ ਸੇਮ।
ਸੇਮ ਹਜ਼ਾਰ ਰੁਪਈਆ, ਸਿਰਫ ਹਜ਼ਾਰ ਰੁਪਈਆ ਦੇ ਜੋ ਇੱਕ ਕਿਸ਼ਤ, ਹਜ਼ਾਰ ਰੁਪਏ ਦੀ ਕਿਸ਼ਤ ਦੇ ਜੋ, ਫਰਿੱਜ ਘਰੇ ਲੈ ਜਾਓ, ਹੋਰ ਕੋਈ ਪੈਸਾ ਦੇਣ ਦੀ ਲੋੜ ਨਹੀਂ।
ਹਾਂ, ਇੱਕ ਕਿਸ਼ਤ, ਹਾਂ, ਬਿਨਾਂ ਕੋਈ ਪੈਸੇ ਦਿੱਤੇ ਹਨਾ।
ਹਾਂਜੀ
ਤੇ ਹਾਂ, ਇਹ ਜਿਹੜੇ ਆਪਾਂ ਦੱਸ ਰਹੇ ਨਾ ਬਿਨਾਂ ਉਹ ਤੋਂ ਵਾਲਾ ਪੈਸੇ ਵਾਲੇ, ਸਿਰਫ ਪੰਜਾਹ ਕਿਲੋਮੀਟਰ ਦੇ ਦਾਇਰੇ ਵਾਲੇ ਵਾਸਤੇ ਹੈ, ਇਦੋਂ ਬਾਹਰ ਵਾਲਿਆਂ ਵਾਸਤੇ ਤਾਂ ਕੈਸ਼ ਦੇ ਵਿੱਚ। ਇਹਦੇ ਨਾਲ ਤੁਸੀਂ ਇੱਕ ਚੀਜ਼ ਹੋਰ ਹੈ, ਕੱਲਾ ਇਲੈਕਟ੍ਰੋਨਿਕਸ ਦਾ ਇਹ ਸਮਾਨ ਨਹੀਂ, ਭਾਵੇਂ ਵਾਸ਼ਿੰਗ ਮਸ਼ੀਨ, ਭਾਵੇਂ ਫਰਿੱਜ, ਭਾਵੇਂ ਐਲ ਈ ਡੀ, ਕੁਛ ਵੀ ਐਵਰੀਥਿੰਗ ਜੋ ਆ ਤੁਹਾਨੂੰ ਉਰੇ ਵੀਡੀਓ ਦੀ ਸਕਰੀਨ 'ਚ ਜਾਂ ਸਟੋਰ 'ਚ ਦਿਖ ਰਿਹਾ, ਤੁਸੀਂ ਕੋਈ ਵੀ ਇਲੈਕਟ੍ਰੋਨਿਕਸ ਚੀਜ਼ ਬਾਏ ਕਰਦੇ ਹੋ, ਹਰੇਕ ਦੇ ਨਾਲ ਪਚਵੰਜਾ ਇਨਾਮ ਵਾਲਾ ਕੂਪਨ ਵੀ ਦੇਵਾਂਗੇ, ਹਰੇਕ ਦੇ ਨਾਲ ਇੱਕ ਹਜ਼ਾਰ ਰੁਪਏ ਦਾ ਕੈਸ਼ਬੈਕ ਦਾ ਕਾਰਡ ਵੀ ਦੇਵਾਂਗੇ, ਹਰੇਕ ਦੇ ਨਾਲ ਆਹ ਤਿੰਨਾਂ ਗਿਫਟਾਂ ਦੇ ਵਿੱਚੋਂ ਇੱਕ ਤੁਸੀਂ ਆਪਣੀ ਚੋਇਸ ਦੇ ਨਾਲ ਲੈ ਸਕਦੇ ਹੋ।
ਹਾਂਜੀ,
ਬਿਲਕੁਲ ਸਹੀ ਹੈ ਜੀ, ਹਨਾ?
ਬਿਲਕੁਲ ਜੀ, ਬਿਲਕੁਲ।
ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਸਮਾਨ ਹੋਰ ਕੀ ਕੁਛ ਹੈ। ਆਜੋ, ਬਹੁਤ ਸਾਰੀਆਂ ਟੈਕਨੋਲੋਜੀਆਂ ਬਦਲ ਗਈਆਂ, ਨਵੀਆਂ ਚੀਜ਼ਾਂ ਇਹੋ ਜਿਹੀਆਂ ਆ ਗਈਆਂ, ਮੈਂ ਕਹਿੰਦਾ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਕਹਿੰਦਾ ਬਾਈ ਹੁਣ ਉਹ ਜ਼ਮਾਨਾ ਨਹੀਂ ਰਿਹਾ, ਟੈਕਨੋਲੋਜੀ ਬਦਲ ਗਈ ਹੈ।
ਹਾਂਜੀ,
ਹੁਣ ਦੜਬੇ ਵਰਗੇ ਸ਼ਹਿਰਾਂ ਦੇ ਵਿੱਚ ਵੀ ਤੁਸੀਂ ਡੀਪ ਫਰਿੱਜ ਲੈ ਸਕਦੇ ਹੋ, ਉਹ ਵੀ ਮਤਲਬ ਬਹੁਤ ਹੀ ਰੀਜ਼ਨੇਬਲ ਪ੍ਰਾਈਸ, ਜਿਹਨੂੰ ਆਪਾਂ ਕਹਿੰਦੇ ਕਿ ਜਾਇਜ਼ ਰੇਟਾਂ ਦੇ ਵਿੱਚ, ਹਨਾ ਵੀਰੇ?
ਬਿਲਕੁਲ ਜੀ,
ਇਹ ਇਹਨਾਂ ਤੇ ਵੀ ਸੇਮ ਆਫਰ ਹੀ ਹੈ ਨਾ?
ਸੇਮ ਆਫਰ ਹੈ, ਜਿੰਨੇ ਮਰਜ਼ੀ ਲੀਟਰ ਦਾ, ਜਿਹੜੀ ਮਰਜ਼ੀ ਕੰਪਨੀ ਦਾ, ਚਾਹੇ ਦੋ ਸੌ ਲੀਟਰ, ਤਿੰਨ ਸੌ ਲੀਟਰ, ਚਾਰ ਸੌ ਲੀਟਰ, ਪੰਜ ਸੌ, ਜਿਹੜਾ ਮਰਜ਼ੀ ਮੰਗ ਲਓ, ਉਹੀ ਮਿਲੂਗਾ ਕਸਟਮਰ ਨੂੰ।
ਹਾਂ, ਜਿਹੜਾ ਮਰਜ਼ੀ ਉਹੀ ਮਿਲ ਜੂਗਾ।
ਇਹ ਜਾ ਕੇ ਆਪਣੇ ਸੈਂਪਲ ਲਾਏ ਹੋਏ ਨੇ ਦਿਖਾਉਣ ਵਾਸਤੇ, ਜਗ੍ਹਾ ਘੱਟ ਆਪਣੇ ਕੋਲੇ ਤਾਂ ਕਰਕੇ।
ਠੀਕ ਹੈ, ਠੀਕ ਹੈ। ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਵੀ ਤੁਸੀਂ ਹਰ ਤਰ੍ਹਾਂ ਦੀ ਲਿਜਾ ਸਕਦੇ ਹੋਗੇ, ਹਰ ਤਰ੍ਹਾਂ ਦੀ ਕੰਪਨੀ ਦੀ।
ਜਿਹੋ ਜਿਹੀ ਮਰਜ਼ੀ, ਹਰ ਇੱਕ ਕੰਪਨੀ ਦੀ।
ਇਹਨਾਂ ਤੇ ਵੀ ਇੱਕ ਚੀਜ਼ ਹੋਰ ਹੈਗੀ, ਇਹ ਨਾ ਸੋਚਿਓ ਕਿ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਜਿੰਨਾ ਵੀ ਤੁਸੀਂ ਸਮਾਨ ਦੇਖ ਰਹੇ ਹੋ, ਭਾਵੇਂ ਇਲੈਕਟ੍ਰੋਨਿਕਸ ਹੈ, ਭਾਵੇਂ ਆਪਣਾ ਫਰਨੀਚਰ ਹੈ, ਪੰਜਾਹ ਕਿਲੋਮੀਟਰ ਦੇ ਦਾਇਰੇ ਦੜਬੇ ਦੇ ਪੰਜਾਹ ਕਿਲੋਮੀਟਰ ਸਾਰਿਆਂ ਦੇ ਲਈ ਆਫਰ ਹੈ। ਜ਼ੀਰੋ ਡਾਊਨ ਪੇਮੈਂਟ ਤੇ ਕੋਈ ਵੀ ਸਮਾਨ ਲੈ ਜਿਓ ਆਸਾਨ ਕਿਸ਼ਤਾਂ ਦੇ ਉੱਤੇ। ਕਿਸ਼ਤਾਂ ਵੀ ਇਹੋ ਜਿਹੀ ਹੋਊਗੀ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ ਬਸ।
ਹਜ਼ਾਰ ਰੁਪਈਆ ਇਸੇ ਦੀ ਦੋ ਹਜ਼ਾਰ ਰੁਪਈਆ, ਸਿਰਫ ਇੱਕ ਕਿਸ਼ਤ ਭਰ ਕੇ ਸਮਾਨ ਮਿਲੂਗਾ।
ਹਾਂ,
ਤੇ ਕੂਲਰ ਸਟੀਲ ਦਾ, ਪਲਾਸਟਿਕ ਦਾ, ਲੋਹੇ ਦਾ, ਜਿਹੋ ਜਿਹਾ ਮਰਜ਼ੀ।
ਜਿਹੋ ਜਿਹਾ ਮਰਜ਼ੀ
ਹਾਂ, ਬਹੁਤ ਵਧੀਆ ਵਧੀਆ ਕੂਲਰ ਨੇ, ਫੈਂਸੀ। ਹਾਂਜੀ
ਫੈਂਸੀ ਨੇਗੇ, ਹਨਾ ਜੀ। ਅੱਜ ਕੱਲ੍ਹ ਕਿਉਂਕਿ ਏਸੀ ਵਾਲੇ ਕੂਲਰ ਵੀ ਚੱਲ ਪਿਆ, ਅਗਲਾ ਕਹਿੰਦੇ ਏਸੀ ਨਹੀਂ ਲਵਾਉਣਾ ਤਾਂ ਏਸੀ ਵਾਲਾ ਕੂਲਰ ਵੀ ਹੋ ਗਿਆ, ਉਹ ਵੀ ਮਿਲ ਜੂਗਾ।
ਹਾਂਜੀ,
ਇੱਕ ਜੀ ਤੁਸੀਂ ਨਾ ਪੱਖੇ ਮੰਗਾ ਲਏ, ਕਹਿੰਦਾ ਜੀ ਹੈ ਦਿਮਾਗ ਵਾਲੀ ਸ਼ਕਤੀ ਉਹਨਾਂ 'ਚ ਹੈ। ਤੁਹਾਨੂੰ ਦਿਖਾਨਾ ਪੱਖਾ ਦਿਖਾਨਾ, ਛੱਤਾਂ ਵਾਲੇ ਪੱਖੇ ਆਪਾਂ ਨੇ ਬਹੁਤ ਦੇਖੇ ਹੋਣੇ ਮਿੱਤਰੋ। ਤੇ ਮੈਂ ਕਹਿੰਦਾ ਕਹਿੰਦਾ ਥੋੜ੍ਹੀਆਂ ਲਾਈਟਾਂ ਵੀ ਬਚਾ ਦਾਂਗੇ, ਤੁਹਾਡਾ ਜ਼ੋਰ ਵੀ ਘੱਟ ਲਵਾਵਾਂਗੇ ਜੀ। ਹੈਂ, ਬਾਕੀ ਸਟਾਕ ਦੀ ਗੱਲ ਕਰਦੇ ਹੋ ਤਾਂ ਉੱਪਰ ਵੀਰੇ ਸਾਰਾ ਭਰਿਆ ਪਿਆ, ਲਓ ਬਾਈ। ਅੱਛਾ ਜੀ, ਇੱਕ ਆਪਣੇ ਕਿਸੇ ਭਰਾ ਨੇ ਜੇ ਇਕੱਠਾ ਮਾਲ ਚੱਕਣਾ ਹੋਵੇ, ਆਪਾਂ ਦੇ ਦਾਂਗੇ ਨਾ?
ਹਾਂਜੀ, ਜਿੰਨਾ ਮਰਜ਼ੀ ਆ, ਦੇਖੋ ਸਾਰਾ ਸਟਾਕ ਪਿਆ ਏਸੀ ਦਾ।
ਸਟਾਕ ਦਿਖਾ ਦੇ ਲੈ ਆ, ਏਸੀ ਮਗਰ ਵਾਧੂ ਪਏ ਨੇ।
ਪੱਖੇ।
ਕਿਸੇ ਨੇ ਡੱਬਾ ਬੰਦ ਏਸੀ ਮਾਰਕੀਟ ਨਾਲੋਂ ਘੱਟ ਰੇਟ ਤੇ ਲੈ ਕੇ ਜਾਣਾ, ਇਹ ਨਾ ਸੋਚੋ ਕਿ ਮਾਰਕੀਟ ਤੋਂ ਘੱਟ ਰੇਟ ਹੈ ਤਾਂ ਕਮੀ ਨਿਕਲੂਗੀ। ਡੱਬਾ ਬੰਦ ਦੀ ਗੱਲ ਕਰ ਰਿਹਾ, ਵਿਦ ਵਾਰੰਟੀ।
ਹਾਂਜੀ।
ਮਾਰਕੀਟ 'ਚ ਰੇਟ ਪਤਾ ਕਰਕੇ, ਹਾਂ, ਮਾਰਕੀਟ ਰੇਟ ਪਤਾ ਕਰਕੇ ਫੇਰ ਆ ਜਾਓ।
ਵਾਰੰਟੀ ਵੀ ਦਸ ਸਾਲ ਦੀ।
ਉਹ ਰੇਟ ਮੈਂ ਦੱਸ ਨਹੀਂ ਸਕਦਾ ਕੋਈ, ਤੁਹਾਨੂੰ ਪਤਾ ਦੁਕਾਨਦਾਰੀ ਦਾ ਕੰਮ ਹੈ ਨਾ ਮੇਰੇ, ਨਹੀਂ ਦੱਸ ਸਕਦੇ ਚੀਜ਼ਾਂ ਨੂੰ। ਆ ਕੀ ਜੁਗਾੜ ਹੈ ਜੀ?
ਇਹ ਆ ਗਿਆ ਜੀ ਪੱਖਾ, ਲਾਈਟਿੰਗ ਪੱਖਾ।
ਅੱਛਾ,
ਦੇਖੋ ਇਸ ਤਰ੍ਹਾਂ ਲਾਈਟ ਲੱਗੂਗੀ ਤੇ ਰਿਮੋਟ ਨਾਲ।
ਓਕੇ।
ਇਹ ਦੇਖੋ, ਹੁਣ ਤੁਹਾਨੂੰ ਉੱਠਣ ਦੀ ਲੋੜ ਨਹੀਂ ਬੈੱਡ ਤੋਂ ਪੱਖਾ ਬੰਦ ਕਰਨ ਵਾਸਤੇ, ਔਨ ਕਰਨ ਵਾਸਤੇ ਜਾਂ ਉਹਨੂੰ ਘੱਟ ਵੱਧ ਕਰਨ ਵਾਸਤੇ।
ਅੱਛਾ, ਰਿਮੋਟ ਨਾਲ ਚੱਲਦਾ ਹੈ। ਹੂੰ
ਉੱਤੇ ਬੈਠੇ ਬੈਠੇ ਕਰ ਸਕੋਗੇ ਟੀਵੀ ਵਾਂਗੂ।
ਓਕੇ, ਨਾ ਉਹ ਰੈਗੂਲੇਟਰ ਵਾਲਾ ਸਿਸਟਮ ਖਤਮ ਕਰਤਾ।
ਕੁਛ ਸਾਰੀ ਚੱਕ ਤੇ ਕੱਲਾ ਰਿਮੋਟ ਤੁਹਾਡੇ ਹੱਥ 'ਚ ਦੇਤਾ।
ਲਾ ਬਾਈ, ਆਹ ਤੁਹਾਡੀ ਜ਼ਿੰਦਗੀ ਦਾ ਰਿਮੋਟ ਗਰਮੀ ਵਾਲਾ, ਮਤਲਬ ਗਰਮੀਆਂ ਦੇ ਵਿੱਚ ਤੁਸੀਂ ਪੱਖਾ ਚਲਾਓਗੇ ਆਹ ਰਿਮੋਟ ਦੇ ਨਾਲ। ਮਿੱਤਰੋ, ਨਵੀਂ ਚੀਜ਼ਾਂ ਆ ਗਈਆਂ, ਇਹਦੇ ਵਿੱਚ ਲਾਈਟ ਵੀ ਲੱਗੀ ਹੋਈ ਹੈ, ਸਪੀਡ ਸਪੂਡ।
ਹਾਂਜੀ, ਆ ਦੇਖੋ ਇਸ ਤਰ੍ਹਾਂ ਦਾ ਲਾਈਟ ਬਣੂਗੀ ਨੀਚੇ, ਸਾਰੇ ਤੁਹਾਡੇ ਰੂਮ ਤੇ ਬੈੱਡ ਤੇ ਲਾਈਟ ਪਊਗੀ।
ਓਕੇ, ਇਹਦੀ ਜ਼ਿੰਮੇ ਜ਼ਿੰਮੇਵਾਰੀ ਹੈਗੀ ਇੱਕ ਕੁਛ ਹੈ, ਕੁਛ ਵਾਰੰਟੀ ਵਗੈਰਾ ਵਧੀਆ ਹੋਊਗੀ?
ਵੀਰ ਜੀ, ਪੂਰੀ ਟੌਪ ਦੀ ਵਾਸ ਕੰਪਨੀ ਦੀ ਆਈਟਮ ਹੈ ਤੇ ਦੋ ਸਾਲ ਦੀ ਇਹਦੀ ਗਾਰੰਟੀ ਹੈ।
ਹੂੰ ਓਕੇ, ਲੈ ਬਾਈ,
ਹਾਂਜੀ, ਪੱਖੇ ਦੀ। ਤੇ ਲਾਈਟ ਵੀ ਬਹੁਤ ਘੱਟ ਖਾਣ ਵਾਲਾ ਹੈ, ਬਹੁਤ ਘੱਟ ਲਾਈਟ ਖਾਊਗਾ ਪੱਖਾ।
ਹਾਂ ਠੀਕ ਹੈ। ਲੈ ਬਾਈ,
ਇਦਾਂ ਦੇ ਬਹੁਤ ਡਿਜ਼ਾਈਨ ਨੇ, ਤਾਂ ਸੈਂਪਲ ਕੱਢੇ ਆਪਾਂ ਨੇ, ਘੱਟੋ ਘੱਟ ਦਸ ਬਾਰਾਂ ਡਿਜ਼ਾਈਨ ਨੇ ਜਿਹੜੇ ਰਿਮੋਟ ਵਾਲੇ ਪੱਖੇ 'ਚ।
ਠੀਕ ਹੈ, ਓਕੇ।
ਹਾਂਜੀ।
ਲੈ ਵੀ ਆਪਾਂ ਰਿਮੋਟ ਨਾਲ ਐਲ ਈ ਡੀਆਂ ਚਲਾਈਆਂ ਨੇਗੀਆਂ ਹਨਾ, ਰਿਮੋਟ ਨਾਲ ਹੋਰ ਕੁਛ ਚਲਾਇਆ ਗਾ, ਰਿਮੋਟ ਵਾਲੇ ਪੱਖੇ ਆ ਗਏ ਮਿੱਤਰੋ, ਇਹ ਚੀਜ਼ਾਂ ਆ ਗਈਆਂ। ਮਹਿੰਗਾ ਤਾਂ ਨਹੀਂ ਹੋਊਗਾ ਜ਼ਿਆਦਾ, ਕੋਈ ਸਸਤੀ ਹੋਊਗਾ ਹੀ ਹਨਾ?
ਇੰਡਕਸ਼ਨ ਜਮੀ ਵੀ ਨਹੀਂ ਜੀ, ਸਿਰਫ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਤੋਂ ਸਟਾਰਟ ਹੈ।
ਓਕੇ, ਤੇ ਇਹ ਆ ਗਿਆ ਇੰਡਕਸ਼ਨ ਚੁੱਲ੍ਹਾ।
ਹਾਂਜੀ। ਆ ਗਿਆ ਇੰਡਕਸ਼ਨ ਚੁੱਲ੍ਹਾ ਜੀ।
ਹਾਂਜੀ,
ਇਹਨੂੰ ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਹੋ, ਵੱਧ ਘੱਟ ਕਰ ਲਓ, ਦੋ ਸੌ ਤੋਂ ਲੈ ਕੇ ਬਾਈ ਸੌ ਤੱਕ ਉਹ ਇਹਦੀ,
ਟੈਂਪਰੇਚਰ ਦੀ ਕਪੈਸਿਟੀ।
ਹਾਂ, ਟੈਂਪਰੇਚਰ ਦੋ ਸੌ ਤੋਂ ਲੈ ਕੇ ਬਾਈ ਸੌ ਤੱਕ, ਤੇ ਦੋ ਸਾਲ ਦੀ ਇਹਦੀ ਗਾਰੰਟੀ ਹੈ।
ਓਕੇ, ਹਾਂਜੀ।
ਜਿਹੜੇ ਮਰਜ਼ੀ ਭਾਂਡਾ ਯੂਜ਼ ਕਰ ਲਓ।
ਅੱਛਾ, ਸਭ ਤੋਂ ਵੱਡੀ ਚੀਜ਼ ਹੈ, ਮੈਂ ਤੁਹਾਨੂੰ ਇਸ ਸਵਾਲ ਪੁੱਛਣ ਵੀ ਲੱਗਿਆ ਸੀਗਾ, ਇੰਡਕਸ਼ਨ ਚੁੱਲ੍ਹਾ ਕਰਤਾ, ਕਹਿੰਦੇ ਇੰਡਕਸ਼ਨ ਵਾਲੇ ਦੇ ਭਾਂਡੇ ਸਪੈਸ਼ਲ ਲੈਣੇ ਪੈਂਦੇ ਆ, ਜਿਹੜਾ ਮਰਜ਼ੀ ਭਾਂਡਾ ਇਹਦੇ ਉੱਤੇ।
ਅੱਛਾ, ਨਾ ਨਾ, ਇਹ ਤਾਂ ਜਿਹੜਾ ਮਰਜ਼ੀ ਭਾਂਡਾ, ਇਹਦੇ ਸੁਣਨੇ ਨਾਲ ਗ੍ਰਿਲ ਵੀ ਹੈ ਜਿਹੜੇ ਇਹਦੇ, ਹਾਂ, ਸਟੀਲ ਗ੍ਰਿਲ ਵੀ ਇਹਦੇ ਉੱਪਰ ਉਹ ਪਈ ਹੈ।
ਅੱਛਾ, ਸਟੀਲ ਵਾਲੀ ਜਿਹੜੀ ਉੱਪਰਲੇ ਪਾਸੇ ਆਹ ਪਈ ਹੈ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਬਾਈ। ਇਹ ਤਾਂ ਫਿਰ ਐ ਮੰਨ ਕੇ ਚੱਲੋ ਜੀ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਪਹਿਲਾਂ ਕਹਿੰਦੇ ਕਿ ਆਪਣਾ ਜਿਵੇਂ ਸਟੋਰ ਸਟਾਫ ਹੋ ਗਿਆ, ਚੀਜ਼ ਉਹੀ ਹੋ ਗਈ। ਇਹਦੇ ਉੱਤੇ ਤਾਂ ਫਿਰ ਕਿਹੜਾ ਮਰਜ਼ੀ ਭਾਂਡਾ ਵਰਤੋ, ਨਾਲੇ ਖਰਾਬ ਨਹੀਂ ਹੋਊਗਾ।
ਜੋ ਮਰਜ਼ੀ ਭਾਂਡਾ ਰੱਖੋ, ਤਵਾ ਰੱਖੋ, ਜੋ ਮਰਜ਼ੀ ਰੱਖੋ ਇਹਦੇ ਤੇ ਤੁਸੀਂ।
ਓਕੇ, ਇਹ ਕੀ ਕੋਸਟ ਪਊਗਾ ਜੀ ਆਈਡੀਆ?
ਬਸ ਇਹ ਵੀ ਤਿੰਨ ਹਜ਼ਾਰ ਤੋਂ ਸਟਾਰਟ ਨੇ, ਕਾਫੀ ਤਰ੍ਹਾਂ ਦੇ ਮਾਡਲ ਹੁੰਦੇ ਨੇ ਇਹਨਾਂ 'ਚ।
ਹਾਂ, ਇਹ ਵੀ ਕਿਸ਼ਤਾਂ ਦੇ ਦਾਂਗੇ ਆਪਾਂ ਅਗਲੇ।
ਹਾਂਜੀ ਹਾਂ, ਸਾਰਾ ਸਮਾਨ ਹੀ ਕਿਸ਼ਤਾਂ ਤੇ ਦਿੰਦੇ ਆਪਾਂ, ਹਰ ਇੱਕ ਚੀਜ਼ ਕਿਸ਼ਤਾਂ ਤੇ ਮਿਲੂ।
ਓਕੇ, ਸਾਰੇ।
ਜੋ ਮਰਜ਼ੀ ਪੱਖਾ ਲੈ ਲਓ ਤੁਸੀਂ, ਮਿਕਸਰ ਗ੍ਰਾਈਂਡਰ ਲੈ ਲਓ, ਇੰਡਕਸ਼ਨ ਚੁੱਲ੍ਹਾ ਲੈ ਲਓ, ਹਰ ਇੱਕ ਚੀਜ਼ ਕਿਸ਼ਤ ਤੇ ਮਿਲੂਗੀ ਤੁਹਾਨੂੰ।
ਹਾਂ, ਠੀਕ ਹੈ। ਓਕੇ, ਲਾ ਲੋਕਲ ਵਾਲੇ ਭਰਾ ਤਾਂ।
ਪ੍ਰੈਸਾਂ ਵੀ ਬਹੁਤ ਵਧੀਆ ਨੇ, ਪ੍ਰੈਸਾਂ ਦੇ ਮਾਡਲ ਬਹੁਤ ਨੇ, ਘੱਟੋ ਘੱਟ ਪੰਦਰਾਂ ਵੀ ਮਾਡਲ ਨੇ ਜਿਹੜੇ ਪ੍ਰੈਸਾਂ ਦੇ ਨੇ।
ਅੱਛਾ ਜੀ,
ਹਾਂ, ਬਾਰਾਂ ਸੌ ਵਾਟ ਤੱਕ ਪ੍ਰੈਸ ਹੈ।
ਓਕੇ ਓਕੇ। ਲੈ ਬਾਈ, ਬਹੁਤ ਸਾਰਾ ਮਤਲਬ ਕੁਛ ਕੁ ਸਮਾਨ ਤੁਹਾਨੂੰ ਗਏ, ਇਹ ਆਇਆ ਨਵਾਂ ਸਮਾਨ ਹੁਣ ਮਾਰਕੀਟ ਦੇ ਵਿੱਚ। ਟੈਕਨੋਲੋਜੀ ਬਦਲੀਆਂ, ਚੀਜ਼ਾਂ ਬਦਲੀਆਂ, ਤਾਂ ਕਰਕੇ ਸਾਡਾ ਵੀ ਦੱਸਣਾ ਜ਼ਰੂਰੀ ਹੋ ਜਾਂਦਾ ਕਿ ਤੁਸੀਂ ਜੁੜੇ ਰਹੋਗੇ ਵੀ ਕੱਲ੍ਹ ਨੂੰ ਉਹਨਾਂ ਚੀਜ਼ਾਂ, ਕਿਉਂਕਿ ਪਹਿਲਾਂ ਇੰਡਕਸ਼ਨ ਚੁੱਲ੍ਹੇ ਚੱਲ ਪਏ ਸੀ, ਸਿੰਪਲ ਹੁੰਦੇ ਤੇ ਉਹਨਾਂ ਲਈ ਬਰਤਨ ਅਲੱਗ ਤੋਂ ਹੁੰਦੇ ਸੀਗੇ ਜਿਵੇਂ ਹੁਣ।
ਬਿਲਕੁਲ ਜੀ। ਜਿਹੜਾ ਆਪਣੇ ਕੋਲ ਇਹ ਇਹ 'ਤੇ ਵੀ ਆਫਰ ਦੇ ਦਿੰਦੇ ਆਪਾਂ, ਦਸ ਹਜ਼ਾਰ ਦਾ ਸਮਾਨ ਖਰੀਦੂਗਾ ਮਿਕਸ ਕਰਕੇ ਸਾਰਾ, ਤਾਂ ਉਹਨੂੰ ਆਪਾਂ ਇਹ ਨਾਲ ਕੈਟਲ ਫ੍ਰੀ ਦੇਵਾਂਗੇ ਗਿਫਟ 'ਚ ਨਾਲ।
ਹਾਂਜੀ ਹਾਂਜੀ, ਫ੍ਰੀ ਦੇਵਾਂਗੇ।
ਹਾਂਜੀ
ਅੱਛਾ, ਕੋਈ ਵੀ ਆਪਣੀ ਸ਼ਾਪ 'ਚ ਆਵੇ, ਦਸ ਹਜ਼ਾਰ ਦਾ ਸਮਾਨ ਬਾਏ ਕਰ ਲੇ, ਆਹ ਕੈਟਲ ਦੇ ਦਾਂਗੇ ਫ੍ਰੀ।
ਹਾਂਜੀ।
ਬਾਕੀ ਜੇ ਗੱਲ ਕਰ ਦੋਗੇ, ਏਸੀ ਦੇ ਸਟਾਕ ਇੱਧਰ ਪਏ ਨੇ, ਹਰ ਕੰਪਨੀ ਦਾ, ਹਰੇਕ ਟਨ ਦਾ ਅਲੱਗ-ਅਲੱਗ ਦਾ ਤੁਹਾਨੂੰ ਇਹ ਮਿਲ ਜੂਗਾ।
ਮਣੇ ਗੱਦਾ ਚੱਕੀ
ਇਸ ਤੋਂ ਬਾਅਦ ਜੇ ਗੱਲ ਕਰੀਏ ਫਰਨੀਚਰ ਦੇ, ਆਪਣੇ ਗੱਦੇ ਗੁੱਦੇ ਸਾਰਾ ਕੁਝ।
ਆ ਗੱਦਾ ਵੀ ਆਪਣੇ ਕੋਲੇ ਬਹੁਤ ਵਧੀਆ ਕੁਆਲਿਟੀ ਦਾ ਆਉਂਦਾ, ਜਮੀ ਸੌਫਟ ਗੱਦਾ ਹੈ।
ਹਾਂਜੀ,
ਜਿਵੇਂ ਕਹਿੰਦੇ ਨੇ ਮਖਮਲ।
ਉਹ ਕਹਿੰਦੇ ਨੇ ਆਪਾਂ ਹੋਟਲ ਵਾਲੇ ਗੱਦੇ ਜੀ।
ਹਾਂ, ਮਖਮਲ ਤੇ ਬ-
ਇਹ ਤਾਂ ਫਿਰ ਮਹਿੰਗੇ ਬੜੇ ਆਉਂਦੇ ਨੇ ਜੀ, ਅੱਠ ਅੱਠ ਨੌ ਨੌ ਹਜ਼ਾਰ ਦੇ ਗੱਦੇ ਹੁੰਦੇ ਨੇ।
ਤੁਸੀਂ ਚੀਜ਼ ਦੇਖਿਓ ਜੀ।
ਲੈ ਬਾਈ।
ਦੇਖੋ ਜੀ।
ਸੁਪਰੀਮ ਦਾ ਗੱਦਾ ਬਾਈ ਓਏ।
ਤੁਸੀਂ ਨੇ ਚਾਦਰ ਤਾਂ ਇਕੱਠੀ ਹੁੰਦੀ ਹੋਣੀ ਦੇਖੀ ਹੋਣੀ ਜੀ।
ਹਾਂ।
ਹੁਣ ਇੱਥੇ ਗੱਦਾ ਵੀ ਇਕੱਠਾ ਹੋਊਗਾ।
ਬਾਈ ਤੁਸੀਂ ਆਹ ਸਮਝ ਸਕਦੇ ਹੋ ਬਾਈ, ਹੱਥਾਂ ਨਾਲ ਮੋੜ ਰਿਹਾ ਤਾਂ ਤਦੀ ਫੋਮ ਦੀ ਕੁਆਲਿਟੀ ਕੀ ਹੋਊਗੀ। ਸਸਤੇ ਰੇਟ ਦੇ ਦਾਂਗੇ ਜੀ ਇਹ ਵੀ।
ਬਿਲਕੁਲ ਜੀ, ਆਸਾਨ ਕਿਸ਼ਤਾਂ ਤੇ।
ਆਸਾਨ।
ਸਾਰੇ ਆਫਰ ਲਾਗੂ ਕਰ ਦਾਂਗੇ ਤੇ ਹੋਰ ਦੱਸੋ।
ਲੈ ਬਾਈ, ਆਫਰ ਵੀ ਲਾਗੂ, ਸਾਰਾ ਕੁਝ ਹੋ ਜਾਊਗਾ। ਬਾਕੀ ਇੱਧਰਲੇ ਪਾਸੇ ਵੀ ਬਹੁਤ ਸਾਰਾ ਸਮਾਨ ਪਿਆ ਸਟਾਕ ਦੇ ਵਿੱਚ, ਨਵਾਂ ਵੀ ਆ ਗਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ। ਬਾਕੀ ਜਿੰਨਾ ਵੀ ਤੁਸੀਂ ਵਿਜ਼ਿਟ ਕਰੋਗੇ, ਫਰਨੀਚਰ ਦਾ ਵੀ ਸਾਰਾ ਸਮਾਨ ਅਵੇਲੇਬਲ ਹੈ।
ਹਰ ਇੱਕ ਚੀਜ਼ ਹੈ ਜੀ, ਗੱਦੇ, ਬੈੱਡ, ਅਲਮਾਰੀ, ਸੋਫੇ, ਸਾਰਾ ਕੁਝ ਦੇਵਾਂਗੇ ਤੁਹਾਨੂੰ ਫਰਨੀਚਰ ਦਾ।
ਹਾਂਜੀ। ਲਓ ਬਈ, ਪੰਜਾਹ ਕਿਲੋਮੀਟਰ ਵਾਲੇ ਤਾਂ ਬਈ ਚੱਕ ਲਿਓ ਫਾਇਦਾ। ਬਾਕੀ ਜਿਹੜੇ ਦੂਰ ਬੈਠੇ ਨੇ, ਤੁਹਾਨੂੰ ਵੀ ਦੇ ਦਾਂਗੇ ਉਹ ਰੇਟ ਦੇ ਵਿੱਚ ਕਦੇ ਸੁਣਿਆ ਨਹੀਂ ਹੋਊਗਾ। ਸਕਰੀਨ ਤੇ ਚੱਲ ਰਹੀ ਨੰਬਰ ਤੇ ਆਪਾਂ ਸੱਤੇ ਦਿਨ ਹੁੰਨੇ ਜੀ?
ਹਾਂਜੀ ਹਾਂ।
ਹਨਾ?
ਬਸ ਕੱਲ ਲਾਸਟ ਐਤਵਾਰ ਛੱਡ ਕੇ।
ਲਾਸਟ ਐਤਵਾਰ ਛੱਡ ਕੇ।
ਲਾਸਟ ਐਤਵਾਰ ਛੱਡ ਕੇ ਜਦੋਂ ਮਰਜ਼ੀ ਆ ਜਾਓ।
ਜਦੋਂ ਮਰਜ਼ੀ ਆ ਜਾਓ ਨਾ। ਸਵੇਰੇ ਕਿੰਨੇ ਤੋਂ ਕਿੰਨੇ?
ਫੋਨ ਕਰ ਸਕਦਾ ਬੰਦਾ ਨੌਂ ਤੋਂ ਸੱਤ।
ਫੋਨ ਤਾਂ ਜੀ ਰਾਤ ਨੂੰ ਵੀ ਕਰਨਗੇ ਉਹ।
ਨੌਂ ਤੋਂ ਸੱਤ ਦੇ ਟਾਈਮ ਦੇ ਦਿਓ ਜੀ। ਫਿਰ ਦੇਖੋ ਹੁਣ ਸਾਰਾ ਕੁਝ ਖਾਣਾ ਵੀ ਹੈ, ਪੀਣਾ ਵੀ ਹੈ, ਆਰਾਮ ਵੀ ਕਰਨਾ ਹੈ।
ਨਹੀਂ ਮੰਨਦੇ ਜੀ ਹੁਣ ਬਾਈ, ਰਿਕੁਐਸਟ ਹੀ ਹੈ। ਕਈ ਭਰਾ ਨਾ ਆਪਣੇ ਰਾਤ ਨੂੰ ਕਈ ਵਾਰ ਹਨਾ ਜਿਹੜਾ ਕੰਮ ਕਾਰ ਤੋਂ ਲੇਟ ਆਉਂਦਾ ਜੀ ਬੰਦਾ, ਉਹ ਕਹਿੰਦਾ ਚੱਲ ਰਾਤ ਨੂੰ ਗੱਲ ਕਰ ਲੈਣਾ। ਮੈਸੇਜ ਕਰ ਦਿਆ ਕਰੋ ਹਾਂ।
ਉਹ WhatsApp ਤੇ ਮੈਸੇਜ ਕਰ ਸਕਦਾ ਜੀ, ਸੇਮ ਨੰਬਰ ਤੇ ਮੈਸੇਜ ਚੱਲੂਗਾ।
ਓਕੇ।
WhatsApp ਤੇ ਜਦੋਂ ਮਰਜ਼ੀ ਮੈਸੇਜ, ਉਹਨੂੰ ਰਿਪਲਾਈ ਹੋਊਗਾ, ਲੇਟ ਹੋਊਗਾ ਪਰ ਰਿਪਲਾਈ ਕਰਾਂਗੇ ਜ਼ਰੂਰ।
ਲਓ ਜੀ, ਬਾਕੀ ਕੰਟੈਕਟ ਕਰ ਲਓ ਜੀ, ਡੇਟ ਟਾਈਮ ਕਰ ਲਿਓ। ਰਾਤ ਨੂੰ ਜਦੋਂ ਹੁਣ ਟਾਈਮ ਲੱਗ ਰਿਹਾ ਤਾਂ WhatsApp ਤੇ ਮੈਸੇਜ ਕਰ ਦਿਓ, ਬਾਈ ਹੋਰ ਫ੍ਰੀ ਹੋਣਗੇ ਤੁਹਾਨੂੰ ਰਿਪਲਾਈ ਕਰ ਦੇਣੇ, ਕੋਈ ਚੱਕਰ ਨਹੀਂ। ਬਾਕੀ ਜੇ ਫ੍ਰੀ ਵੀ ਹੋਏ ਤੁਹਾਨੂੰ ਕਾਲ ਬੈਕ ਵੀ ਕਰ ਲੈਣਗੇ। ਦਿੱਤੇ ਨੰਬਰ ਤੇ ਕਰ ਲਓ ਕੰਟੈਕਟ, ਬਾਕੀ ਐਡਰੈਸ ਚੱਲ ਰਿਹਾ, ਵਿਜ਼ਿਟ ਕਰ ਲਿਓ ਜੀ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ, ਵੀਡੀਓ ਸ਼ੇਅਰ ਵੀ ਕਰ ਦਿਓ। ਬਾਕੀ ਧੰਨਵਾਦ।